ਰੂਪਨਗਰ ਪੁਲਿਸ ਨੇ ਭੁੱਕੀ ਦੀ ਇੱਕ ਵੱਡੀ ਖੇਪ ਬਰਾਮਦ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਰੂਪਨਗਰ ਦੇ ਥਾਣਾ ਸਦਰ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਕਰਕੇ ਉਸ ਕੋਲੋਂ ਦੋ ਕੁਇੰਟਲ ਸਤਾਈ ਕਿਲੋ ਡੋਡੇ ਬਰਾਮਦ ਕੀਤੇ ਹਨ। ਇਹ ਡੋਡੇ ਬੋਰੀਆਂ ਵਿੱਚ ਪਾ ਕੇ ਲਿਜਾਏ ਜਾ ਰਹੇ ਸਨ। ਇਸ ਸੰਬੰਧੀ ਪੁਲਿਸ ਨੇ ਦੱਸਿਆ ਹੈ ਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਇਹ ਡੋਡੇ ਕਾਫੀ ਮਾਤਰਾ ਵਿੱਚ ਬੋਰੀਆਂ ਵਿੱਚ ਭਰ ਕੇ ਇੱਕ ਤੋਂ ਦੂਜੀ ਥਾਂ ਲਿਜਾਏ ਜਾ ਰਹੇ ਸਨ ਕਿ ਕਥਿਤ ਦੋਸ਼ੀ ਪੁਲਿਸ ਦੇ ਅੜਗੇਟੇ ਚੜ੍ਹ ਗਏ। ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅਤੇ ਐਨਡੀਪੀਐਸ ਐਕਟ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ।
ਕਿ ਰੂਪਨਗਰ ਪੁਲਿਸ ਲਗਾਤਾਰ ਜਿਹੜੀ ਹੈਗੀ ਆਪਣੇ ਵੱਲੋਂ ਆਪਰੇਸ਼ਨਸ ਕ੍ਰੀਏਟ ਕੰਡਕਟ ਕਰ ਰਹੀ ਹੈਗੀ ਹੈ, ਜਿੱਥੇ ਆਪਾਂ ਇੱਕ ਤਰਫ ਐਗਜ਼ੀਕਿਊਟਿਵ ਐਕਸ਼ਨ ਲੈ ਰਹੇ ਹੈਗੇ ਆ, ਜਿਹੜੇ ਨਸ਼ਿਆਂ ਨਸ਼ੇ ਵੇਚ ਰਹੇ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਨਸ਼ੇ ਕਰਦੇ ਹੈਗੇ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਆਪਾਂ ਭਰਤੀ ਕਰਾ ਰਹੇ ਹਾਂ। ਔਰ ਇਸ ਤੋਂ ਇਲਾਵਾ ਜਿਹੜਾ ਜੇਲ੍ਹ ਹੈਗੀ ਰੋਪੜ ਦੀ, ਉਹਦੀ ਆਪਾਂ ਸਰਚ ਕਰਾਈ ਹੈਗੀ ਹੈ, ਜਿੱਥੇ ਸਾਡੇ ਇੱਕ ਐਸਪੀ, ਦੋ ਡੀਐਸਪੀ, ਐਸਐਚਓ ਸਾਹਿਬਾਨ ਤੇ ਸੱਠ ਮੁਲਾਜ਼ਮਾਂ ਨੇ ਜਿਹੜਾ ਹੈਗਾ ਉੱਥੋਂ ਦੀ ਪੂਰੀ ਜੇਲ੍ਹ ਹੈਗੀ ਉਹਦੀ ਸਰਚ ਕੀਤੀ ਹੈਗੀ ਹੈ। ਉਹਦੇ ਵਿੱਚ ਬਾਰਾਂ ਬੈਰਕਾਂ, ਜਿਹੜੇ ਦੋ ਹਾਈ ਸਿਕਿਉਰਿਟੀ ਜੇਲ੍ਹ ਹੈਗੀਆਂ ਨੇ ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ, ਹਸਪੀਟਲਸ, ਲੰਗਰ ਦਾ ਸਥਾਨ ਜਿਹੜਾ ਹੈਗਾ ਤੇ ਲੇਡੀਜ਼ ਜਿਹੜਾ ਜੇਲ੍ਹ ਹੈਗੀ ਉਹਦੀ ਵੀ ਚੈਕਿੰਗ ਕੀਤੀ ਗਈ ਹੈ।